ਅੱਜ ਸਰਕਾਰੀ ਮਿਡਲ ਸਮਾਰਟ ਸਕੂਲ ਇੱਟਾਂ ਬੱਧੀ ਵਿਖੇ ਰਾਸ਼ਟਰੀ ਪੰਚਾਇਤ ਦਿਵਸ ਮਨਾਇਆ ਗਿਆ। ਸਕੂਲ ਇੰਚਾਰਜ ਵੱਲੋਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਪਿੰਡਾਂ ਦੀ ਦੇਸ਼ ਲਈ ਭੂਮਿਕਾ ਅਤੇ ਸ਼ਾਸਨ ਦੀ ਮੁੱਢਲੀ ਇਕਾਈ ਪੰਚਾਇਤ ਹੁੰਦੀ ਹੈ, ਇਸ ਬਾਰੇ ਬੱਚਿਆਂ ਨੂੰ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਪੰਚਾਇਤ ਦੀ ਚੋਣ ਕਿਵੇਂ ਕੀਤੀ ਜਾਂਦੀ ਹੈ, ਉਸ ਬਾਰੇ ਖੇਡ ਵਿਧੀ ਰਾਹੀਂ ਸਾਰੇ ਬੱਚਿਆਂ ਨੂੰ ਵੋਟਾਂ ਪਵਾ ਕੇ ਸਰਪੰਚ ਤੇ ਪੰਚ ਚੁਣੇ ਗਏ, ਜਿਸ ਵਿੱਚ ਸਾਹਿਬਪ੍ਰੀਤ ਸਿੰਘ ਨੂੰ 9 ਵੋਟਾਂ ਪੈਣ ਤੇ ਸਰਪੰਚ ਚੁਣਿਆ ਗਿਆ, ਜਦਕਿ ਦੂਸਰੇ ਉਮੀਦਵਾਰ ਨੂੰ ਕੇਵਲ 3 ਵੋਟਾਂ ਹੀ ਪਈਆਂ। ਇਸ ਤਰ੍ਹਾਂ ਵਾਰੋ-ਵਾਰੀ ਸਰਪੰਚ ਤੇ ਤਿੰਨ ਪੰਚ ਚੁਣੇ ਗਏ। ਅੰਤ ਵਿੱਚ ਸਕੂਲ ਇੰਚਾਰਜ ਨੇ ਪੰਚਾਇਤ ਦੇ ਕੰਮ ਅਤੇ ਬਣਤਰ ਅਤੇ ਬੱਚਿਆਂ ਨੂੰ 18 ਸਾਲ ਦੀ ਉਮਰ ਹੋਣ ਤੇ ਵੋਟ ਪਾਉਣ ਦਾ ਅਧਿਕਾਰ ਮਿਲਣ ਤੇ ਚਾਨਣਾ ਪਾਇਆ। ਸਾਰੇ ਬੱਚਿਆਂ ਨੇ ਵੱਧ ਤੋਂ ਵੱਧ ਅਤੇ ਖੁਸ਼ੀ ਨਾਲ ਇਸ ਪ੍ਰਕਿਰਿਆ ਵਿੱਚ ਭਾਗ ਲਿਆ।
ਸਤਿਕਾਰਯੋਗ ਅਧਿਆਪਕ ਸਾਹਿਬਾਨ ਔਰ ਪਿਆਰੇ ਬੱਚੋ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਰਾਸ਼ਟਰੀ ਪੰਚਾਇਤ ਦਿਵਸ ਹੈ। ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਜ਼ਰੂਰੀ ਸਮਝਾਂਗਾ ਕਿ ਜਿਹੜੀ ਸਾਡਾ ਦੇਸ਼ ਹੈ, ਉਸ ਦੀ 75% ਜਿਹੜੀ ਸੰਖਿਆ ਹੈ, ਉਹ ਪਿੰਡਾਂ 'ਚ ਰਹਿੰਦੀ ਹੈ। ਔਰ ਜਿਹੜਾ ਪੰਚਾਇਤ ਹੈ ਜਿਹੜੀ, ਉਹ ਸਾਡੇ ਸੰਵਿਧਾਨ ਦੇ ਵਿੱਚ ਸ਼ਾਸਨ ਨੂੰ ਚਲਾਉਣ ਦੀ ਸਭ ਤੋਂ ਮੁੱਢਲੀ ਇਕਾਈ ਹੈ। ਠੀਕ ਹੈ? ਮੁੱਢਲੀ ਇਕਾਈ ਸਮਝਦੇ ਹੋ? ਸਭ ਤੋਂ ਪਹਿਲੀ ਜਿਹੜੀ ਇਕਾਈ ਕੀ ਹੈ, ਪਿੰਡ ਤੋਂ ਜਿਹੜੀ ਸ਼ੁਰੂ ਹੁੰਦੀ ਹੈ, ਉਹ ਕੀ ਹੈ? ਪੰਚਾਇਤ ਹੈ। ਔਰ ਪੰਚਾਇਤ ਕਿਵੇਂ ਚੁਣੀ ਜਾਂਦੀ ਹੈ, ਪੰਚਾਇਤ ਕੀ ਕੰਮ ਕਰਦੀ ਹੈ, ਇਹ ਅੱਜ ਆਪਾਂ ਇੱਕ ਖੇਡ ਵਿਧੀ ਰਾਹੀਂ ਇੱਥੇ ਆਪਸ ਦੇ ਵਿੱਚ ਹੀ ਇੱਕ ਸਕਿਟ ਕਰਵਾ ਕੇ ਕਰਾਂਗੇ। ਉਸ ਲਈ ਆਪਾਂ ਸਾਰਾ ਸਮਾਨ ਆਲਮੋਸਟ ਤਿਆਰ ਕਰ ਚੁੱਕੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਪ੍ਰਕਿਰਿਆ ਤੋਂ ਬਾਅਦ ਪਤਾ ਚੱਲ ਜਾਏਗਾ ਕਿ ਆਪਾਂ ਪਿੰਡ ਦੇ ਵਿੱਚ ਕਿਵੇਂ ਵੋਟਾਂ ਪਾਉਣੀਆਂ ਔਰ ਕਿਵੇਂ ਸਰਪੰਚ ਚੁਣਨਾ ਹੈ ਔਰ ਕਿਵੇਂ ਪੰਚ ਚੁਣਨੇ ਹੈ। ਉਸ ਤੋਂ ਅਗਲੀ ਗੱਲ ਇਹ ਹੈ ਕਿ ਜਦੋਂ ਇਹ ਪ੍ਰਕਿਰਿਆ ਸ਼ੁਰੂ ਹੁੰਦੀ ਹੈ, ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਹਰ 18 ਸਾਲ ਦਾ ਬਾਲਗ, ਜਦੋਂ ਉਹਦੀ ਉਮਰ 18 ਸਾਲ ਹੋ ਜਾਂਦੀ ਹੈ, ਤਾਂ ਸਾਡਾ ਸੰਵਿਧਾਨ ਉਹਨੂੰ ਕੀ ਦਿੰਦਾ ਹੈ? ਵੋਟ ਪਾਉਣ ਦਾ ਅਧਿਕਾਰ ਦਿੰਦਾ ਹੈ। ਔਰ ਉਸ ਵੋਟ ਪਾਉਣ ਦੇ ਅਧਿਕਾਰ ਤੋਂ ਬਾਅਦ ਹੀ ਅਸੀਂ ਇਸ ਕਾਬਲ ਬਣਦੇ ਹਾਂ ਕਿ ਇਸ ਪ੍ਰਕਿਰਿਆ ਦਾ ਅਸੀਂ ਕੀ ਹੈ, ਹਿੱਸਾ ਬਣ ਸਕੀਏ, ਇਸ ਪ੍ਰਕਿਰਿਆ ਦੇ ਵਿੱਚ ਅਸੀਂ ਭਾਗ ਲੈ ਸਕੀਏ। ਸੋ ਆਓ ਅੱਜ ਆਪਾਂ ਇੱਕ ਛੋਟੀ ਜਿਹੀ ਖੇਡ ਵਿਧੀ ਰਾਹੀਂ ਇਹ ਸਿੱਖਦੇ ਹਾਂ ਕਿ ਸਰਪੰਚ ਤੇ ਪੰਚ ਕਿਵੇਂ ਬਣਾਉਣਾ ਹੈ। ਧੰਨਵਾਦ। ਆਪਣਾ ਆਹ ਸਾਰਾ ਕਮਰਾ ਹੈ, ਇਹ ਕੀ ਹੈ? ਇੱਕ ਪਿੰਡ ਹੈ। ਇਸ ਪਿੰਡ ਦੇ ਵਿੱਚ ਕੀ ਹੈ, ਜਿੰਨੇ ਵੀ ਤੁਸੀਂ ਲੋਕ ਬੈਠੇ ਹੋ, ਸਾਰੇ ਕੀ ਹੋ? ਵੋਟਰ ਹੋ, ਠੀਕ ਹੈ? ਤਾਂ ਤੁਹਾਡੀ ਗਿਣਤੀ ਕਿੰਨੀ ਹੈ ਵੋਟਰਾਂ ਦੀ? ਕਿੰਨੇ ਬੱਚੇ ਹੋ ਤੁਸੀਂ? 12 ਬੱਚੇ ਮੰਨ ਲਓ, ਤਾਂ ਤੁਹਾਡੀ ਵੋਟਰਾਂ ਦੀ ਗਿਣਤੀ ਕਿੰਨੀ ਹੋ ਗਈ? 12। ਤੁਹਾਡੇ ਵਿੱਚੋਂ ਆਪਾਂ ਜਿਹੜੇ ਦੋ ਪਰਸਨ ਉਹ ਆਪਾਂ ਕੀ ਹੈ, ਦੋਵਾਂ ਵਿੱਚੋਂ ਇੱਕ ਨੂੰ ਸਰਪੰਚ ਚੁਣਨਾ ਹੈ। ਦੋ ਬੰਦੇ ਆਪਾਂ ਖੜੇ ਕੀਤੇ ਹੈ ਪਿੰਡ ਵਾਲਿਆਂ ਨੇ ਰਲ ਕੇ। ਇੱਕ ਦਾ ਨਾਮ ਹੈ ਸਾਹਿਬ ਸਿੰਘ ਔਰ ਇਸ ਲੜਕੀ ਦਾ ਨਾਮ ਕੀ ਹੈ? ਜਸਮੀਤ ਕੌਰ। ਠੀਕ ਹੈ, ਤਾਂ ਤੁਹਾਨੂੰ ਕੀ ਹੈ, 12 ਪਰਚੀਆਂ ਕੀ ਹੈ ਇੱਥੋਂ ਮਿਲਣਗੀਆਂ। ਮੰਨ ਲਓ 12 ਪਰਚੀਆਂ ਤੁਹਾਨੂੰ ਵਾਰੀ-ਵਾਰੀ ਸੇ ਤੁਸੀਂ ਆ ਕੇ ਲੈਣੀਆਂ ਹੈ, ਹਰ ਇੱਕ ਨੂੰ ਇੱਕ ਪਰਚੀ ਮਿਲਣੀ ਹੈ ਔਰ ਉਸ ਉੱਪਰ ਕੀ ਹੈ, ਸਾਹਿਬ ਸਿੰਘ ਔਰ ਜਸਮੀਤ ਕੌਰ ਦਾ ਨਾਮ ਕੀ ਹੈ, ਲਿਖਿਆ ਹੋਇਆ ਹੈ। ਜਿਹਨੂੰ ਦੋਨਾਂ ਚੋਂ ਜਿਹੜਾ ਚੰਗਾ ਲੱਗਦਾ ਹੈ, ਉਹਦੇ ਉੱਪਰ ਕੀ ਹੈ, ਤੁਸੀਂ ਟੀਕਾ ਲਗਾ ਦੇਣਾ ਹੈ ਔਰ ਉਸ ਪਰਚੀ ਨੂੰ ਫੋਲਡ ਕਰਕੇ ਐਸ ਬੈਲਟ ਪੇਟੀ ਦੇ ਵਿੱਚ ਕੀ ਹੈ, ਪਾ ਦੇਣਾ। ਇਸੇ ਤਰ੍ਹਾਂ ਹੀ ਤੁਹਾਡੇ ਆਪਾਂ ਤਿੰਨ ਵਾਰਡ ਬਣਾਤੇ ਹੈ। ਆਹ ਕੀ ਹੈ? ਵਾਰਡ ਨੰਬਰ 1। ਔਰ ਇਹ ਕੀ ਹੈ? ਵਾਰਡ ਨੰਬਰ 2। ਔਰ ਉਹ ਕੀ ਹੈ? ਵਾਰਡ ਨੰਬਰ 3। ਇਸ ਵਾਰਡ ਦੇ ਵਿੱਚੋਂ ਅਰਮਾਨ ਤੇ ਰਣਬੀਰ ਸਿੰਘ, ਇਹ ਕੀ ਹੈ, ਮੈਂਬਰ ਪੰਚਾਇਤ ਖੜੇ ਹੈ। ਜਿਹੜੇ ਪਰਸਨ ਨੇ ਇਧਰੋਂ ਆਉਣਾ ਹੈ, ਜਿਹੜੇ ਵਿਅਕਤੀ ਨੇ ਇਧਰੋਂ ਆਉਣਾ ਹੈ, ਉਹਨੇ ਆਪਣੀ ਸਰਪੰਚ ਵਾਲੀ ਪਰਚੀ ਵੀ ਲੈਣੀ ਹੈ ਔਰ ਨਾਲ ਪੰਚ ਵਾਲੀ ਪਰਚੀ ਵੀ ਲੈਣੀ ਹੈ। ਪੰਚ ਵਾਲੀ ਪਰਚੀ ਵਿੱਚ ਕੀ ਨਾਮ ਹੋਣੇ ਹੈ? ਅਰਮਾਨ ਔਰ ਰਣਵੀਰ ਸਿੰਘ। ਇਹਨਾਂ ਦੋਨਾਂ ਵਿੱਚੋਂ ਜਿਹੜਾ ਉਹਨੂੰ ਚੰਗਾ ਲੱਗਦਾ, ਉਹਦੇ ਤੇ ਕੀ ਹੈ, ਉਹਨੇ ਟੀਕਾ ਲਗਾ ਦੇਣਾ ਹੈ ਔਰ ਉਹ ਪਰਚੀ ਵੀ ਕੀ ਹੈ, ਇਹਦੇ 'ਚ ਪਾ ਦੇਣੀ ਹੈ। ਔਰ ਨਾਲ ਤੁਹਾਨੂੰ ਅਸੀਂ ਆ ਇੱਕ ਹੈ, ਇਹ ਮੋਹਰ ਸਿਸਟਮ ਹੈ, ਇਹ ਮੋਹਰ ਲਾ ਕੇ ਵੀ ਤੁਸੀਂ ਪਰਚੀ ਕੀ ਹੈ, ਪਾ ਸਕਦੇ ਜੀ, ਤਾਂ ਕਿ ਤੁਹਾਡਾ ਕਲੀਅਰ ਹੋ ਜਾਏਗਾ ਕਿ ਤੁਸੀਂ ਕਿਹਨੂੰ ਵੋਟ ਪਾਈ ਹੈ। ਅਗਲਾ ਵਾਰਡ ਨੰਬਰ 2 ਹੈ। ਵਾਰਡ ਨੰਬਰ 2 ਦੇ ਵਿੱਚ ਇਹ ਮੰਨ ਲਓ ਇਹ ਇਸਤਰੀਆਂ ਦਾ ਵਾਰਡ ਹੈ। ਵਾਰਡ ਨੰਬਰ 2 ਜਿਹੜਾ ਹੈ, ਇਹ ਇਸਤਰੀਆਂ ਦਾ ਵਾਰਡ ਹੈ। ਇਹਦੇ ਵਿੱਚ ਕੀ ਹੈ, ਸਿਮਰਨ ਤੇ ਸਾਈਆਂ, ਸਾਈਮਾ, ਸੌਰੀ, ਸਿਮਰਨ ਤੇ ਸਾਈਮਾ ਦੋ ਲੜਕੀਆਂ ਆਪਾਂ ਕੀ ਹੈ, ਇਹ ਖੜੀਆਂ ਪੰਚ ਦੀ ਚੋਣ ਦੇ ਲਈ। ਔਰ ਇਹਨਾਂ ਦੇ ਲਈ ਕੀ ਹੈ, ਤੁਸੀਂ ਸੇਮ ਹੀ ਉਹੀ ਪ੍ਰਕਿਰਿਆ ਫਿਰ ਦੁਹਰਾਉਣੀ ਹੈ ਕਿ ਨਾਲ ਸਰਪੰਚ ਵਾਲੀ ਜਿਹੜੀ ਵੋਟ ਹੈ ਉਹ ਪਾਉਣੀ ਹੈ ਤੇ ਨਾਲ ਪੰਚ ਵਾਲੀ ਵੋਟ ਤੇ ਕੀ ਹੈ, ਸਿਮਰਨ ਜਾਂ ਸਾਈਮਾ ਵਿੱਚੋਂ ਕਿਸੇ ਇੱਕ ਦੇ ਉੱਤੇ ਟੀਕਾ ਲਗਾ ਦੇਣਾ ਹੈ। ਠੀਕ ਹੈ, ਇਸੇ ਤਰ੍ਹਾਂ ਹੀ ਫਿਰ ਕੀ ਹੈ, ਵਾਰਡ ਨੰਬਰ 3 ਹੈ। ਵਾਰਡ ਨੰਬਰ 3 ਦੇ ਵਿੱਚ ਕੀ ਹੈ, ਨਵਰਾਜ ਤੇ ਕਰਨਵੀਰ ਸਿੰਘ ਕੀ ਹੈ, ਦੋ ਪੰਚ ਖੜੇ ਹੈ। ਠੀਕ ਹੈ, ਇਹਨਾਂ ਲਈ ਵੀ ਤੁਸੀਂ ਕੀ ਹੈ, ਪਹਿਲਾਂ ਸਰਪੰਚ ਵਾਲੀ ਵੋਟ ਤੁਹਾਨੂੰ ਮਿਲਣੀ ਹੈ। ਤਾਂ ਸਰਪੰਚ ਵਾਲੀ ਵੋਟ ਤੇ ਤਾਂ ਉਹੀ ਦੋਨੋਂ ਬੰਦੇ ਹੀ ਖੜੇ ਹੈ, ਜਿਹੜੇ ਕੌਣ ਹੈ, ਸਾਹਿਬ ਤੇ ਜਸਮੀਤ। ਇਹਨਾਂ ਦੋਨਾਂ ਦੇ ਵਿੱਚੋਂ ਜਿਹਦੇ ਤੇ ਮਰਜ਼ੀ ਕੀ ਹੈ, ਤੁਸੀਂ ਟੀਕਾ ਲਗਾ ਦੇਣਾ। ਲੇਕਿਨ ਵਾਰਡ 3 ਦੇ ਵਿੱਚ ਜਿਹੜੇ ਪੰਚ ਖੜੇ ਉਹ ਕੌਣ ਹੈ? ਨਵਰਾਜ ਤੇ ਕਰਨਵੀਰ। ਇਹਨਾਂ ਵਿੱਚੋਂ ਕਿਸੇ ਇੱਕ ਤੇ ਤੁਸੀਂ ਟੀਕਾ ਲਾ ਕੇ ਉਹ ਪਰਚੀ ਤੇ ਚਾਹੇ ਮੋਹਰ ਲਾ ਦਿਓ, ਚਾਹੇ ਕੀ ਹੈ ਟੀਕਾ ਲਗਾ ਕੇ ਇਹਨੂੰ ਫੋਲਡ ਕਰਕੇ ਇਸ ਬੈਲਟ ਪੇਟੀ ਦੇ ਵਿੱਚ ਪਾ ਦੇਣੀ ਹੈ। ਉਸ ਤੋਂ ਬਾਅਦ ਆਪਾਂ ਕੀ ਹੈ, ਸਾਰੀਆਂ ਵੋਟਾਂ ਦੀ ਤੁਹਾਡੇ ਸਾਹਮਣੇ ਕੀ ਕਰਾਂਗੇ, ਗਿਣਤੀ ਕਰਾਂਗੇ। ਚਾਰ ਪਰਸਨ ਖੜੇ ਹੈ, ਇਹਨਾਂ ਵਿੱਚੋਂ ਇੱਕ ਦੇ ਕੋਲ ਹੈ ਸਰਪੰਚ ਦੀਆਂ ਪਰਚੀਆਂ, ਠੀਕ ਹੈ, ਨਵਰਾਜ ਸਿੰਘ ਕੋਲ, ਔਰ ਬਾਕੀ ਤਿੰਨਾਂ ਕੋਲ ਕੀ ਹੈ, ਵਾਰਡ ਨੰਬਰ 1 ਦੀ ਪਰਚੀ ਹੈ, ਵਾਰਡ ਨੰਬਰ 2 ਦੀ ਪਰਚੀ ਹੈ ਤੇ ਉਹ ਵਾਰਡ ਨੰਬਰ 3 ਦੀ ਪਰਚੀ ਹੈ। ਮੰਨ ਲਓ ਕਿ ਹੁਣ ਤੁਸੀਂ ਆਓ ਪਹਿਲਾਂ, ਤੁਸੀਂ ਆਉਂਦੇ ਹੋ, ਤੁਸੀਂ ਆ ਕੇ ਸਭ ਤੋਂ ਪਹਿਲਾਂ ਕੀ ਕਰੋਗੇ? ਸਰਪੰਚ ਦੀ ਪਰਚੀ ਇੱਕ ਲੈਣੀ ਹੈ, ਠੀਕ ਹੈ? ਔਰ ਤੁਹਾਡਾ ਵਾਰਡ ਕਿਹੜਾ ਹੈ? 1 ਨੰਬਰ। ਵਾਰਡ ਨੰਬਰ 1 ਤੋਂ ਦੀ ਪਰਚੀ ਕਿਹਦੇ ਕੋਲ ਲੈਣੀ ਤੁਸੀਂ? ਗੈਰੀ ਕੋਲ। ਹਾਂ, ਇਹ ਪਰਚੀਆਂ ਲਿਜਾ ਕੇ ਤੁਸੀਂ ਉਧਰ ਜਿਹੜੀ ਬੈਲਟ ਪੇਟੀ ਪਈ ਹੈ, ਉਹਦੇ ਕੋਲ ਖੜੋ ਕੇ ਜਿਹਨੂੰ ਵੋਟਾਂ ਪਾਣੀ ਹੈ, ਉਹਦੇ ਤੇ ਕੀ ਹੈ, ਟੀਕਾ ਜਾਂ ਮੋਹਰ ਲਾ ਕੇ ਤੇ ਉਸ ਪੇਟੀ ਦੇ ਵਿੱਚ ਇਹਨੂੰ ਫੋਲਡ ਕਰਕੇ ਪਾ ਦੇਣਾ। ਲੁੱਕ ਕੇ ਪਾਣੀ ਹੈ, ਲੁੱਕ ਕੇ, ਦਿਸਣੀ ਨਹੀਂ ਚਾਹੀਦੀ ਕਿਸੇ ਨੂੰ, ਥੱਲੇ ਬਹਿ ਕੇ। ਇਸੇ ਤਰ੍ਹਾਂ ਹੀ ਕੀ ਹੈ, ਫਿਰ ਅਗਲਾ ਕੈਂਡੀਡੇਟ ਮੰਨ ਲਓ ਵਾਰਡ ਨੰਬਰ 2 ਚੋਂ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਕਿਹੜੀ ਪਰਚੀ ਲੈਣੀ ਹੈ?
Bhogpur ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।